ਮੇਰਾ ਨਾਂ ਹਰਦੀਪ ਸਿੰਘ, ਪਿੰਡ Bare ke, ਜ਼ਿਲ੍ਹਾ ਫਿਰੋਜ਼ਪੁਰ। ਆ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਵੇਖਦੇ ਪਏ ਉਹ ਸਾਰੀ ਹੈਗੀ ਅਰਬੀ ਦੀ ਫਸਲ। ਇਹ ਅਰਬੀ ਦੀ ਫਸਲ ਫਰਵਰੀ ਦੇ ਵਿੱਚ ਲੱਗਦੀ ਆ ਤੇ ਇਹ ਜਿਵੇਂ ਹੁਣ ਜੂਨ ਜੁਲਾਈ ਦੇ ਵਿੱਚ ਇਹਦੀ ਪਟਾਈ ਸ਼ੁਰੂ ਹੋ ਜਾਂਦੀ ਆ। ਜਿਵੇਂ ਹੁਣ ਮੌਜੂਦਾ ਪਟਾਈ ਚੱਲਦੀ ਪਈ ਆ, ਪਰ ਅਸੀਂ ਆਹ ਵਾਲੀ ਜਿਹੜੀ ਦੇਖਦੇ ਪਏ ਹੋ, ਇਹ ਸਾਰੀ ਅਸੀਂ ਬੀ ਵਾਸਤੇ ਖਿਲਾਰੀ ਹੋਈ ਆ। ਜੇ ਕਹਿ ਦਈਏ ਅਰਬੀ ਦੇ ਲਾਉਣ ਦਾ ਤਰੀਕਾ, ਜਿਵੇਂ ਆਲੂਆਂ ਤਰ੍ਹਾਂ ਜਿਵੇਂ ਆਪਾਂ ਪੈਲੀ ਬਣਾਈ ਦੀ, ਆਲੂ ਤਰ੍ਹਾਂ ਜਿਵੇਂ ਪੈਲੀ ਵਾਹਵਾ ਵਾਹੁਣੀ ਪੈਂਦੀ ਆ, ਉੱਦਾਂ ਹੀ ਅਰਬੀ ਦੀ ਬਣਾਉਣੀ ਪੈਂਦੀ ਆ। ਸਿਰਫ ਇਹਦੇ 'ਚ ਅੰਤਰ ਕੀ ਆ, ਜਿਹੜੀ ਆਲੂਆਂ ਦੀ ਆ ਉਹ ਸਾਰੀ ਆਟੋਮੈਟਿਕ ਮਸ਼ੀਨਾਂ ਨਾਲ ਆਪਣੇ ਆਪ ਬਿਜਾਈ ਹੋ ਜਾਂਦੀ ਆ। ਇਹਦੀ ਕਿਵੇਂ ਆ, ਇਹ ਸਾਰੀ ਮੈਨੂਅਲ ਹੁੰਦੀ ਆ। ਖੇਲਾਂ ਪਾਉਣ ਤੋਂ ਬਾਅਦ ਰੰਬੇ ਦੇ ਨਾਲ ਟੋਏ ਮਾਰ ਕੇ ਫਿਰ ਪਿੱਛੇ ਹੀ ਲੇਬਰ ਵਾਲੇ ਚੱਲਦੇ ਆ, ਉਹ ਝੋਲੀਆਂ ਪਾ ਕੇ, ਜਿਵੇਂ ਆਪਣੀ ਰੇਹ ਪਾਉਣ ਵਾਲੀ ਝੋਲੀ ਹੁੰਦੀ ਆ, ਝੋਲੀ ਦੇ ਵਿੱਚ ਬੀ ਪਾਇਆ ਹੁੰਦਾ, ਬੀ ਸਾਰੇ ਉਹ ਟੋਏ ਦੇ ਵਿੱਚ ਸੱਟਦੇ ਜਾਂਦੇ ਆ। ਪਿੱਛੋਂ ਹੀ ਇੱਕ ਲੇਡੀ ਉਹ ਵਰਕਰ ਹੋਰ ਆਉਂਦੇ ਆ, ਉਹ ਟੋਏ ਦੇ ਵਿੱਚ ਅਰਬੀ ਰੱਖ ਕੇ ਸਹੀ ਪੋਜੀਸ਼ਨ ਇਹਦੀ ਜਿਹੜੀ ਇਹਦਾ ਜਿਵੇਂ ਕਹਿ ਲਓ ਸਿਰਾ ਜਿਹੜਾ ਇਹਦਾ ਇਹ ਉਤਲੇ ਬੰਨੇ ਕਰੀਦਾ ਕਰਕੇ ਤੇ ਉਸ ਤੋਂ ਬਾਅਦ ਮਿੱਟੀ ਪਾ ਕੇ ਤੇ ਇੱਦਾਂ ਇੱਦਾਂ ਲੱਗੇ ਜਾਂਦੇ ਆ। ਉਸ ਤੋਂ ਬਾਅਦ ਜਦੋਂ ਇਹ ਥੋੜ੍ਹੀ ਜਿਹੀ ਵੱਡੀ ਹੁੰਦੀ ਆ, ਫਿਰ ਇਹਦੀਆਂ ਗੋਡੀਆਂ ਸਟਾਰਟ ਹੋ ਜਾਂਦੀਆਂ। ਅਰਬੀ ਨੂੰ ਤਿੰਨ ਗੋਡੀਆਂ ਪੈਂਦੀਆਂ। ਤਿੰਨ ਗੋਡੀਆਂ ਪਾਉਣ ਦਾ ਮਕਸਦ ਕੀ ਆ, ਇੱਕ ਤਾਂ ਨਦੀਨ ਖਤਮ ਹੋ ਜਾਂਦਾ, ਦੂਜੀ ਗੱਲ ਇਹ ਆ ਕਿ ਜਿਹੜੀ ਇਹ ਲੱਗਦੀ ਆ ਪਹਿਲਾਂ ਇੱਕ ਸਾਈਡ 'ਤੇ, ਉਸ ਤੋਂ ਬਾਅਦ ਇਹਨੂੰ ਸੈਂਟਰ ਵਿੱਚ ਕਰਨਾ ਹੁੰਦਾ। ਸੈਂਟਰ ਵਿੱਚ ਕਰਨ ਤੋਂ ਬਾਅਦ ਇਹਨੂੰ ਜਦੋਂ ਮੰਨ ਕੇ ਚੱਲੋ ਹੋ ਗਈ ਕੋਈ 1.5 1.5 2-2 ਫੁੱਟ ਦੀ ਹੋ ਗਈ, ਉਸ ਤੋਂ ਬਾਅਦ ਇਹਨੂੰ ਮਿੱਟੀ ਲਾਉਣੀ ਪੈਂਦੀ ਆ। ਜਿਹੜੀ ਮਿੱਟੀ ਆ ਉਹ ਲੱਗਦੀ ਆ ਟਰੈਕਟਰਾਂ ਦੇ ਨਾਲ। ਟਰੈਕਟਰ ਦੇ ਨਾਲ ਸਾਰੀ ਇਹਨੂੰ ਮਿੱਟੀ ਲੱਗਣੀ ਆ। ਮਿੱਟੀ ਲੱਗਣ ਤੋਂ ਬਾਅਦ ਸਾਰਾ ਕੁਝ ਹੋ ਜਾਂਦਾ। ਉਸ ਤੋਂ ਬਾਅਦ ਕਰ ਕਰਾ ਕੇ ਸਿਰਫ ਇਹਦੇ ਵਿੱਚ ਕੀ ਆ, ਇਹ ਜਿਹੜੀ ਅਰਬੀ ਦੀ ਫਸਲ ਆ ਬੜੀ ਹੀ ਵਧੀਆ ਹੈ। ਕਾਰਨ ਕੀ ਆ, ਜਿਹੜੀ ਸਭ ਤੋਂ ਘੱਟ ਇਹਨੂੰ ਰੇਹ ਹੁੰਦੀ ਆ, ਰੇਹ ਸਪਰੇਅ ਸਭ ਤੋਂ ਘੱਟ ਪੈਂਦੀ ਇਹਨੂੰ। ਜੇ ਕਹਿ ਦਈਏ ਸਪਰੇਅ, ਸਿਰਫ ਇਹਨੂੰ ਇੱਕ ਸਪਰੇਅ ਹੁੰਦੀ ਆ, ਉਹ ਵੀ ਸੁੰਡੀ ਦੀ ਇਹਨੂੰ ਸਪਰੇਅ ਹੋਣੀ, ਹੋਰ ਕੋਈ ਇਹਦੇ 'ਤੇ ਕੀੜਾ ਪਤੰਗਾ ਜਿਵੇਂ ਕਹਿ ਲਓ ਕੋਈ ਕੀਟਨਾਸ਼ਕ ਸਪਰੇਅ ਕੋਈ ਨਹੀਂ ਹੁੰਦੀ ਇਹਦੇ 'ਚ, ਨਾ ਕੋਈ ਨਦੀਨ ਵਾਲੀ ਹੁੰਦੀ ਹੈ ਨਾ ਕੋਈ ਕੁਛ। ਤੋ ਉਹਦੇ ਹਿਸਾਬ 'ਤੇ ਆਪਾਂ ਜੇ ਵੇਖੀ ਜਾਈਏ ਸਭ ਤੋਂ ਵਧੀਆ ਇਹ ਫਸਲ ਆ, ਕਿਉਂਕਿ ਇਹਦੇ 'ਚ ਕੋਈ ਦਵਾਈ ਖਾਦ ਹੋਣੀ ਨਹੀਂ ਤੇ ਫਿਰ ਆਪੇ ਵਧੀਆ। ਇਸ ਤੋਂ ਬਾਅਦ ਜਦੋਂ ਇਹ ਹੋ ਜਾਂਦੀ ਆ, ਮੰਨ ਕੇ ਚੱਲੋ ਜੂਨ ਜੁਲਾਈ 'ਚ ਆ ਕੇ ਇਹਦੀ ਪਟਾਈ ਸ਼ੁਰੂ ਹੋ ਜਾਂਦੀ ਆ। ਜਿਵੇਂ ਇਹ ਪਟਾਈ ਕਰਦੇ ਕਰਦੇ, ਜੇ ਪਟਾਈ ਵੀ ਇਹ ਹੱਥਾਂ ਨਾਲ ਹੀ ਹੁੰਦੀ ਆ, ਕੋਈ ਇਹਦੇ 'ਚ ਮਸ਼ੀਨਰੀ ਨਹੀਂ, ਤਾਂ ਕਰਕੇ ਇਹਦੇ 'ਚ ਖਰਚਾ ਬਹੁਤ ਆ। ਜੇ ਮਾਰਕੀਟ ਦਾ ਰੇਟ ਮਿਲੇ ਤਾਂ ਹੀ ਇਹਦੇ 'ਚ ਕੁਛ ਬਚਦਾ, ਅਦਰਵਾਈਜ਼ ਇਹਦੇ 'ਚ ਖਰਚਾ ਬਹੁਤ ਆ, ਕਿਉਂਕਿ ਹਰੇਕ ਚੀਜ਼ ਲੇਬਰ 'ਤੇ ਆ। ਪਟਾਈ ਵੀ ਲੇਬਰ 'ਤੇ ਆ। ਪਟਾਈ ਕਰਦੇ ਆ ਕਹੀਆਂ ਦੇ ਨਾਲ, ਪਟਾਈ ਕਰਕੇ ਫਿਰ ਜਿਵੇਂ ਇੱਕ ਮੁੱਢ ਆਉਂਦਾ ਨਾ, ਜਿਵੇਂ ਐਡਾ ਮੁੱਢ ਆ ਜਾਂਦਾ, ਉਹਦੇ ਵਿੱਚ ਵਿਚਕਾਰ ਹੁੰਦਾ ਕਚਾਲੂ, ਕਚਾਲੂ ਦੇ ਆਸੇ-ਪਾਸੇ ਸਾਰੀ ਅਰਬੀ ਹੁੰਦੀ ਆ। ਉਹ ਹੁੰਦੀ ਆ ਨਾਲ ਜਿਹੜਾ ਉਹਦੀਆਂ Roots ਹੁੰਦੀਆਂ, ਰੂਟ ਸਣੇ ਉਹ ਆਪਣਾ ਕਹੀ ਦੇ ਨਾਲ ਪੱਟ ਲਈਦੀ ਆ। ਰੱਖਣ ਤੋਂ ਜਦੋਂ ਪੱਟਦੇ ਆ, ਉਸ ਤੋਂ ਬਾਅਦ ਉਹ ਇਕੱਠਾ ਇੱਕ ਢੇਰ ਲਾ ਲੈਂਦੇ ਆ। ਢੇਰ ਲਾ ਕੇ ਉਸ ਤੋਂ ਬਾਅਦ ਉਹ ਇੱਕ ਇੱਕ ਗੰਢੀ ਉਹਦੇ ਨਾਲੋਂ ਤੋੜਦੇ ਆ। ਜਿਹੜਾ ਵਿਚਕਾਰਲਾ ਮੁੱਢ ਹੁੰਦਾ, ਉਹਨੂੰ ਕਚਾਲੂ ਕਹਿ ਦਿੰਦੇ ਆ। ਉਹ ਕਚਾਲੂ ਜਿਵੇਂ ਇੱਥੋਂ ਲੇਬਰ ਆ ਜਾਂਦੀ, ਉਹ ਆਪਦਾ ਕਚਾਲੂ ਬਣਾ ਕੇ ਪੈਕ ਕਰਕੇ ਜਿਵੇਂ ਮਾਰਕੀਟ 'ਚ ਲੈ ਜਾਂਦੇ। ਜਿਵੇਂ ਅੰਮ੍ਰਿਤਸਰ ਦੀ ਮਾਰਕੀਟ 'ਚ ਸਭ ਤੋਂ ਜ਼ਿਆਦਾ ਕਚਾਲੂ ਵਿਕਦਾ। ਗੱਡੀਆਂ ਆਉਂਦੀਆਂ ਨੇ, ਕਚਾਲੂ ਵਾਲੇ ਲੇਬਰ ਤੋਂ ਕਚਾਲੂ ਚੱਕ ਕੇ ਲਈ ਜਾਂਦੇ ਆ। ਅਰਬੀ ਹੈ ਜਿਹੜੀ, ਅਰਬੀ ਦੀ ਡਿੱਗ ਬਣੇ ਹੋਏ ਆ ਫਿਰੋਜ਼ਪੁਰ ਦੇ ਵਿੱਚ, ਉੱਥੇ ਉਹਦੀ ਧੁਆਈ ਚੱਲਦੀ ਆ। ਟਰਾਲੀ ਸਣੇ ਗੱਟਾ ਲੱਗ ਜਾਂਦਾ, ਗੱਟਾ ਜਿਹੜਾ ਉਹਦੇ ਵਿੱਚ ਮਸ਼ੀਨ 'ਚ ਪਲਟਿਆ ਜਾਂਦਾ, ਜਿਵੇਂ ਗਾਜਰ ਧੋਣ ਵਾਲੀ ਮਸ਼ੀਨ ਜਿਹੜੀ ਹੁੰਦੀ ਆ, ਉਹਦੇ ਵਿੱਚ ਹੀ ਅਰਬੀ ਧਵਿੰਦੀ ਆ। ਟਰਾਲੀ ਬੈਗ ਲੱਗ ਜਾਂਦੀ ਆ, ਗੱਟਾ ਜਿਹੜਾ ਉਹਦੇ ਵਿੱਚ ਪਲਟੇ, ਆਪਣੇ ਆਪ ਜਿਹੜੀ ਉਹ ਮਸ਼ੀਨ ਘੁੰਮਦੀ ਰਹਿੰਦੀ, ਨਾਲ ਪਾਣੀ ਚੱਲਦਾ ਰਹਿੰਦਾ, ਆਪਣੇ ਆਪ ਧਵੀਜ ਕੇ ਉਹ ਬਾਹਰ ਆ ਜਾਂਦੀ ਆ। ਫਿਰ ਉਹ ਅਲੱਗ-ਅਲੱਗ ਜਿਵੇਂ ਕਹਿ ਲਓ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਉੱਥੋਂ ਧਵੀਜ ਕੇ ਆਪਣਾ ਗੱਡੀਆਂ 'ਚ ਲੋਡ ਹੋ ਕੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਂਦੀ ਆ, ਜਿਹੜੀ ਆਪਾਂ ਖਾਂਦੇ ਹਾਂ। ਜੇ ਆਪਾਂ ਗੱਲ ਕਰੀਏ ਇਹਦੀ ਅਰਬੀ ਦੀ, ਇਹ ਕਹਿ ਲਓ ਸਿਰ ਤੋਂ ਲੈ ਕੇ ਥੱਲੇ ਤੀਕਰ ਸਾਰੇ ਕੰਮ ਵਾਸਤੇ ਵਰਤੀ ਜਾਂਦੀ, ਹਰੇਕ ਚੀਜ਼। ਮਤਲਬ ਜੇ ਪੱਤਾ ਹੈ, ਪੱਤਾ ਵੀ ਕੰਮ ਆਉਂਦਾ, ਜੇ ਇਹਦਾ ਤਣਾ ਹੈ, ਤਣਾ ਵੀ ਕੰਮ ਆਉਂਦਾ। ਉਹ ਦੱਸਦਾ ਕਿਵੇਂ। ਜਿਹੜਾ ਪੱਤਾ ਹੈ, ਪੱਤੇ ਤੋਂ ਪਕੌੜੇ ਬਣਦੇ, ਕਈ ਪਕੌੜੇ ਕਹਿ ਦਿੰਦੇ, ਕਈ ਪਤੌੜ ਕਹਿ ਦਿੰਦੇ ਆ। ਵੇਸਣ ਲਾ ਕੇ ਉਹਨੂੰ ਐਜ਼ ਆ ਸਨੈਕਸ ਯੂਜ਼ ਕਰ ਲੈਂਦੇ ਆ। ਜਿਹੜਾ ਇਹਦਾ ਤਣਾ ਹੈ, ਤਣੇ ਦੇ ਵਿੱਚੋਂ ਇਹਨੂੰ ਜਦੋਂ ਪੱਟਦੇ, ਤਣੇ ਦੇ ਵਿੱਚੋਂ ਨਾ ਇੱਕ ਗਟਾਰਾ ਨਿਕਲਦਾ। ਜਿਵੇਂ ਸਾਡੇ ਇੱਧਰ ਏਰੀਏ ਦੇ ਹਿਸਾਬ ਏਰੀਏ ਦੇ ਵਿੱਚ ਇਹਨੂੰ ਕਹਿ ਦਿੰਦੇ ਗਟਾਰਾ, ਗਟਾਰ। ਉਹਦੀ ਬਣਾਉਂਦੇ ਆ ਭੁਰਜੀ, ਉਹਦੀ ਭੁਰਜੀ ਬਣ ਜਾਂਦੀ ਆ। ਅਰਬੀ ਦੇ ਤਾਂ ਆਪਾਂ ਨੂੰ ਪਤਾ ਹੀ ਆ, ਸਬਜ਼ੀ ਤਾਂ ਬਣਦੀ ਬਣਦੀ ਆ, ਨਾਲ ਇਹਦੇ ਚਿਪਸ ਵਗੈਰਾ ਵੀ ਬਣ ਜਾਂਦੇ ਆ। ਕਚਾਲੂ ਜ਼ਿਆਦਾ ਆਪਾਂ ਨੂੰ ਪਤਾ ਫੇਮਸ ਆ ਚਾਟ ਵਾਸਤੇ, ਬਹੁਤ ਜ਼ਿਆਦਾ ਯੂਜ਼ ਹੁੰਦੇ ਆ। ਤੇ ਜੇ ਕਰੀਏ ਇਹਦੀ ਗੱਲ ਸਟੋਰੇਜ ਦੀ, ਸਟੋਰੇਜ ਜਿਹੜੀ ਆ ਇਹ ਕੋਈ ਸਪੈਸ਼ਲ ਕੋਲਡ ਸਟੋਰੇਜ ਨਹੀਂ ਹੈਗੇ ਇਹਦੇ। ਇਹ ਐਜ਼ it ਜਿੱਦਾਂ ਹੁਣ ਪਈ ਆ, ਇੱਦਾਂ ਹੀ ਜ਼ਮੀਨ ਦੇ ਵਿੱਚ ਇਹ ਰਹਿਣੀ ਆ ਸਾਰਾ ਸਾਲ। ਇੱਕ ਪਾਸੋਂ ਜਿਵੇਂ ਕਹਿ ਲਓ ਕਈ ਕੀ ਕਰਦੇ ਆ, ਪੱਟ ਕੇ ਕੋਈ ਹੋਰ ਫਸਲ ਲਾ ਲੈਂਦੇ ਆ, ਕਈ ਇੱਥੇ ਇੱਦਾਂ ਹੀ ਰਹਿਣ ਦਿੰਦੇ ਆ, ਪੱਟ ਕੇ ਦੁਬਾਰਾ ਇੱਕ ਪਾਸੋਂ ਪੱਟੀ ਜਾਂਦੇ, ਦੂਜੇ ਪਾਸੇ ਲਾਈ ਜਾਂਦੇ ਆ। ਇਹ ਇੱਦਾਂ ਇਹਦਾ ਸਟੋਰੇਜ ਦਾ ਸਿਸਟਮ ਹੀ ਹੈ। ਕਈ ਪੱਟ ਕੇ ਇਹਨੂੰ ਡੰਪ ਕਰਕੇ ਘਰੇ ਰੱਖ ਲੈਂਦੇ ਆ, ਉਸ ਤੋਂ ਬਾਅਦ ਪਰਾਲੀ ਵਗੈਰਾ ਪਾ ਕੇ ਤੇ ਇਹਨੂੰ ਕੱਜ ਕੇ ਰੱਖ ਲੈਂਦੇ, ਉੱਦਾਂ ਵੀ ਡੰਪ ਹੋ ਜਾਂਦੀ ਆ। ਇਸ ਤੋਂ ਬਾਅਦ ਜਿਹੜੇ ਇਹ ਤਾਂ ਆਪਣੇ ਵਾਸਤੇ ਤਾਂ ਬੀ ਵਾਸਤੇ ਖੜੀ ਇਹ ਵਾਲੀ। ਇਸ ਤੋਂ ਬਾਅਦ ਜਿਹੜੀ ਹੁਣ ਪਟਾਈ ਕਰਦੇ ਪਏ ਆ, ਪਟਾਈ ਤੋਂ ਬਾਅਦ ਝੋਨਾ ਲੱਗ ਜਾਣਾ। ਝੋਨਾ 126 ਜਾਂ ਬਾਸਮਤੀ ਜਿਵੇਂ 1509 ਹੋ ਗਈ, 1692, ਘੱਟ ਦੇ ਨਾਲ ਹੀ, ਕਿਉਂਕਿ ਉਹਨੂੰ ਪਾਣੀ ਵੀ ਘੱਟ ਚਾਹੀਦਾ, ਘੱਟ ਦੇ ਨਾਲ ਹੀ ਵੈਰਾਈਟੀ ਆ। ਉਸ ਤੋਂ ਬਾਅਦ ਇਸੇ ਜਗ੍ਹਾ 'ਤੇ ਫਿਰ ਆਲੂ ਲੱਗ ਜਾਣੇ ਆ। ਆਲੂ ਸਾਡੇ ਇੱਥੇ ਕਿਸਮ ਲੱਗਦੀ, ਉਹ ਵੀ ਘੱਟ ਦੇ ਨਾਲ ਦੀ, ਘੱਟ ਦਿਨਾਂ ਵਾਲੀ, ਜਿਵੇਂ ਕਿ ਪੁਖਰਾਜ ਦੀ ਵੈਰਾਈਟੀ ਚੱਲਦੀ ਆ ਜ਼ਿਆਦਾ ਇੱਥੇ। ਉਹ ਲਾਉਣ ਤੋਂ ਬਾਅਦ ਜਿੱਦਾਂ ਉਹ ਫਰਵਰੀ ਦੇ ਵਿੱਚ ਉਹਦੀ ਪਟਾਈ ਖਤਮ ਹੁੰਦੀ, ਉਸ ਤੋਂ ਬਾਅਦ ਫਿਰ ਅਰਬੀ ਦੀ, ਮਤਲਬ ਇਸੇ ਚੱਕਰ ਦੇ ਵਿੱਚ ਕਣਕ ਦੀ ਜਗ੍ਹਾ 'ਤੇ ਅਸੀਂ ਆਲੂ ਅਤੇ ਅਰਬੀ ਲੈਂਦੇ ਹਾਂ, ਉਸ ਤੋਂ ਬਾਅਦ ਝੋਨਾ ਅਸੀਂ ਲੈਂਦੇ। ਗੱਲ ਕਰੀਏ ਜੇ ਆਪਾਂ ਗਾਂਹ ਫਿਊਚਰ ਦੀ, ਦੇਖੋ ਜੀ, ਜੀਅ ਤਾਂ ਕਰਦਾ ਕਿ ਇਹਨੂੰ ਹੋਰ ਵਧਾਈਏ, ਪਰ ਗੱਲ ਕੀ ਆ ਕਿ ਇਹਦੇ 'ਤੇ ਖਰਚਾ ਬਹੁਤ ਜ਼ਿਆਦਾ, ਕਿਉਂਕਿ ਹਰੇਕ ਚੀਜ਼ ਮੈਨੂਅਲ ਆ।
ਜੇ ਕਹਿ ਦਈਏ ਮਸ਼ੀਨਰੀ ਦਾ ਯੁੱਗ ਭਾਵੇਂ ਹੈਗਾ, ਪਰ ਇਹਦੇ ਵਿੱਚ ਉਹ ਕੰਮ ਨਹੀਂ ਆਉਂਦਾ। ਕਾਰਨ ਕੀ ਆ? ਹਰੇਕ ਮਤਲਬ ਨਿੱਕੀ ਤੋਂ ਨਿੱਕੀ ਚੀਜ਼ ਆ, ਉਹ ਸਾਰੀ ਮੈਨੂਅਲ ਆ। ਠੀਕ ਹੈ ਜੀ। ਇਹਦਾ ਖਰਚਾ ਕਹਿ ਦਈਏ, ਖਰਚਾ ਮੰਨ ਕੇ ਚੱਲ ਲਗਭਗ ਇੱਕ ਕਿੱਲੇ ਦਾ 60 ਤੋਂ 70 ਹਜ਼ਾਰ ਰੁਪਈਆ ਇਕੱਲਾ ਇਹਦਾ ਖਰਚਾ ਹੈ ਇਸ ਚੀਜ਼ ਦਾ, ਅਰਬੀ ਨੂੰ ਤਿਆਰ ਕਰਨ ਦਾ। ਉਸ ਤੋਂ ਬਾਅਦ ਮਾਰਕੀਟ ਦਾ ਪਤਾ ਕੋਈ ਨਹੀਂ, ਰੇਟ ਮਿਲਣਾ ਹੈ ਜਾਂ ਨਹੀਂ ਮਿਲਣਾ। ਸਰਕਾਰ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜਾ ਜ਼ਿਮੀਂਦਾਰ ਕਣਕ ਝੋਨੇ ਦੇ ਵਿੱਚੋਂ ਨਿਕਲ ਕੇ ਕੁਛ ਨਾ ਕੁਛ ਕਰਦਾ ਪਿਆ, ਉਹਨਾਂ ਵਾਸਤੇ ਕੁਛ ਨਾ ਕੁਛ ਸਪੈਸ਼ਲ ਰੱਖੀਏ ਅਸੀਂ, ਕੋਈ ਨਾ ਕੋਈ ਰੇਟ ਤੈਅ ਕਰੀਏ ਤਾਂ ਜੋ ਜ਼ਿਮੀਂਦਾਰ ਨੂੰ ਘਾਟਾ ਨਾ ਪਵੇ, ਜ਼ਿਮੀਂਦਾਰ ਵਧੀਆ ਕਰੇ। ਅਪੀਲ ਤਾਂ ਸਾਰਿਆਂ ਨੂੰ ਕਰਦੇ ਇਹ ਚੀਜ਼ ਲਾਉਣ ਦੀ, ਪਰ ਜਦੋਂ ਕੋਈ ਜ਼ਿਮੀਂਦਾਰ ਕਹਿ ਦਿੰਦਾ ਕਿ ਯਾਰ ਅਸੀਂ ਮਾਰੇ ਗਏ, ਰੇਟ ਨਹੀਂ ਮਿਲਿਆ, ਉਸ ਚੀਜ਼ ਤੋਂ ਵੇਖ ਕੇ ਡਰਦਾ ਹੈ ਬੰਦਾ, ਡਰ ਕੇ ਅਗਲਾ ਬੰਦਾ ਨਹੀਂ ਲਾਉਂਦਾ। ਜੇ ਇਸੇ ਚੀਜ਼ ਦਾ ਰੇਟ ਤੈਅ ਮੁੱਲ ਹੋਵੇ, ਰੇਟ ਵਧੀਆ ਪੱਕਾ ਮਿਲਦਾ ਹੋਵੇ, ਫਿਰ ਬਹੁਤੇ ਜ਼ਿਮੀਂਦਾਰ ਕਣਕ ਝੋਨੇ ਦੇ ਜਿਹੜੇ ਆ ਆਪਣਾ ਕੰਮ ਦੇ ਵਿੱਚੋਂ ਨਿਕਲ ਕੇ ਇਸ ਸਬਜ਼ੀ ਵਿੱਚ ਆਉਣ, ਕਿਉਂਕਿ ਇਹਦੇ ਵਿੱਚ ਫਾਇਦਾ ਵੀ ਹੈਗਾ। ਹੁਣ ਤੁਸੀਂ ਇਹ ਵੇਖੋ, ਫਿਰੋਜ਼ਪੁਰ ਦਾ ਏਰੀਆ ਐਵੇਂ ਦਾ ਹੈ ਜਿਹੜਾ ਕਿ ਜਿਹੜੀ ਆਪਾਂ ਜਿਹੜੀ ਜਗ੍ਹਾ ਤੇ ਖੜ੍ਹੇ ਆ, ਸਾਰਾ ਸਾਲ ਇੱਥੇ ਹਰਿਆਵਲ ਰਹੂਗੀ, ਕਿਉਂਕਿ ਇੱਥੇ ਕਣਕ ਵੀ ਜਿਹੜੀ ਹੈ ਨਾ ਇਕੱਲੀ ਖਾਣ ਵਾਸਤੇ ਹੀ ਹੁੰਦੀ ਹੈ ਲੋਕਾਂ ਕੋਲ, ਬਾਕੀ ਸਾਰੀ ਇੱਥੇ ਸਬਜ਼ੀ ਹੁੰਦੀ ਹੈ। ਇਸ ਏਰੀਏ ਦੇ ਵਿੱਚ ਸਾਰੀ ਸਬਜ਼ੀ ਆ, ਹਰਿਆਵਲ ਸਭ ਤੋਂ ਜ਼ਿਆਦਾ ਇੱਥੇ ਆ ਫਿਰੋਜ਼ਪੁਰ ਦੇ ਵਿੱਚ। ਜੇ ਕਹਿ ਦਈਏ ਸਭ ਤੋਂ ਜ਼ਿਆਦਾ, ਜਿੱਧਰ ਮਰਜ਼ੀ ਵੇਖ ਲਓ ਤੁਹਾਨੂੰ ਹਰਿਆਵਲ ਹਰਿਆਵਲ ਹੀ ਦਿਸੂਗੀ। ਕਾਰਨ ਕੀ ਹੈ? ਸਬਜ਼ੀ ਦਾ ਏਰੀਆ, ਸਬਜ਼ੀ ਬਹੁਤ ਲਾਉਂਦਾ ਹੈ। ਸਿਰਫ ਇਹਦਾ ਘਾਟਾ ਇਹੀ ਹੈ ਕਿ ਇਹਦੇ 'ਤੇ ਖਰਚਾ ਬਹੁਤ ਹੈ, ਨਾ ਕੋਈ ਇਹਦਾ ਮਸ਼ੀਨਰੀ ਦਾ ਜੇ ਕਹਿ ਲਓ ਭਾਵੇਂ ਯੁੱਗ ਹੈਗਾ, ਪਰ ਇਹ ਨਹੀਂ, ਸਾਰਾ ਮੈਨੂਅਲ ਹੀ ਇਹਦੇ 'ਚ। ਇਨ ਫਿਊਚਰ ਜੀ ਤਾਂ ਬਹੁਤ ਕਰਦਾ ਵਧਾਈਏ, ਪਰ ਨਹੀਂ, ਖਰਚਾ ਬਹੁਤ ਜ਼ਿਆਦਾ।